Ranjit Bawa ਦਾ ਨਾਲਾਗੜ੍ਹ ਵਾਲਾ ਸ਼ੋਅ ਜਿਹੜਾ ਹੈ ਉਹ ਰੱਦ ਹੋ ਗਿਆ। ਇਹ ਤੀਸਰਾ ਸ਼ੋਅ ਹੈ ਹਿਮਾਚਲ ਦੇ ਵਿੱਚ Ranjit Bawa ਦਾ ਰੱਦ ਹੋਣਾ ਔਰ ਉਸ ਤੋਂ ਬਾਅਦ ਹੁਣ Ranjit Bawa ਦਾ ਗੁੱਸਾ ਭੜਕਿਆ। ਦਰਅਸਲ ਰੈੱਡ ਕਰਾਸ ਭਵਨ ਦੇ ਵਿੱਚ ਅੱਜ ਯਾਨੀ ਕਿ 15 ਦਸੰਬਰ ਨੂੰ ਉਹਨਾਂ ਨੇ ਸ਼ੋਅ ਕਰਨਾ ਸੀਗਾ, ਪਰ ਇਹ ਸ਼ੋਅ ਰੱਦ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਹੈ ਔਰ ਆਪਣਾ ਜਿਹੜਾ ਗੁੱਸਾ ਹੈ ਜ਼ਾਹਰ ਕੀਤਾ। ਉਹ ਕਹਿੰਦੇ ਆ ਕਿ ਇਹ ਸਿਰਫ ਤੇ ਸਿਰਫ ਹਿੰਦੂ ਸਿੱਖ ਰਾਜਨੀਤੀ ਦੇ ਕਰਕੇ ਸਭ ਕੁਝ ਹੋਇਆ। ਮੇਰਾ ਜਿਹੜਾ ਕਹਿ ਲਈਏ ਕਿ ਸ਼ੋਅ ਰੱਦ ਕੀਤਾ ਗਿਆ। ਸ਼ੋਅ ਰੱਦ ਹੋਣ ਦੇ ਪਿੱਛੇ ਉਹਨਾਂ ਨੇ ਪੋਸਟ ਪਾ ਕੇ ਲਿਖਿਆ ਕਿ ਹਿੰਦੂ ਤੇ ਸਿੱਖ ਰਾਜਨੀਤੀ ਹੈ ਤੇ ਜਿਹੜੇ ਲੋਕ ਸਿਰਫ ਤੇ ਸਿਰਫ ਨਫ਼ਰਤ ਦੀ ਰਾਜਨੀਤੀ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵੱਲੋਂ ਐਦਾਂ ਦੇ ਕੰਮ ਕੀਤੇ ਜਾਂਦੇ ਨੇ। ਇਹ ਦਰਅਸਲ ਤੀਸਰਾ ਸ਼ੋਅ ਹੈ। ਤੁਹਾਨੂੰ ਯਾਦ ਹੋਏਗਾ ਇਹ ਸ਼ੋਅ ਵਾਲੀ ਜਿਹੜੀ ਕੰਟਰੋਵਰਸੀ ਹੈ ਉਹ ਪੂਰੇ ਪੰਜਾਬ ਨਹੀਂ ਸਗੋਂ ਇੰਡੀਆ ਦੇ ਵਿੱਚ ਵੱਧਦੀ ਜਾ ਰਹੀ ਹੈ। ਦਿਲਜੀਤ ਦੋਸਾਂਝ, ਏਪੀ ਢਿੱਲੋਂ ਔਰ ਉਸ ਤੋਂ ਪਹਿਲਾਂ ਕਰਨ ਔਜਲਾ, ਜਦੋਂ ਵੀ ਸ਼ੋਅ ਹੋਇਆ, ਕਨਸਰਟ ਹੋਇਆ ਤੇ ਉਹਨੂੰ ਲੈ ਕੇ ਵੀ ਲਗਾਤਾਰ ਜਿਹੜਾ ਆ ਪੋਸਟਾਂ ਪਾਈਆਂ ਗਈਆਂ, ਗੱਲਬਾਤ ਕੀਤੀ ਗਈ ਕਿ ਜਿਹੜਾ ਆ ਵੀ ਐਦਾਂ ਨਹੀਂ ਹੋਣਾ ਚਾਹੀਦਾ ਸੀ, ਉੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਫਿਲਹਾਲ ਨਾਲਾਗੜ੍ਹ ਸ਼ੋਅ ਜਿਹੜਾ ਆ ਉਸ ਤੋਂ ਬਾਅਦ Ranjit Bawa ਨੇ ਵੀ ਪੋਸਟ ਪਾ ਦਿੱਤੀ ਆ। ਨਾਲਾਗੜ੍ਹ ਸ਼ੋਅ ਕੈਂਸਲ ਕਰਵਾ ਕੇ ਕੁਝ ਲੋਕਾਂ ਨੂੰ ਨਫ਼ਰਤ ਫੈਲਾ ਕੇ ਇਸ ਗੱਲ ਦਾ ਸਬੂਤ ਦੇ ਦਿੱਤਾ ਆ ਕਿ ਪੋਲਿਟਿਕਸ ਖੇਡ ਕੇ ਹਿੰਦੂ ਸਿੱਖ ਦਾ ਮੁੱਦਾ ਬਣਾ ਲਓ, ਸਿੱਖਾਂ ਨੂੰ ਤੋੜਨਾ ਚਾਹੀਦਾ ਹੈ, ਇਹ ਦੇਸ਼ ਸਗੋਂ ਜੋੜਨਾ ਚਾਹੀਦਾ। ਕੁਝ ਇਹ ਜਿਹੜੀ ਲੈਂਗੁਏਜ ਲਿਖੀ ਹੋਈ ਆ ਉਹਨਾਂ ਨੇ ਆਪਣੀ ਸਟੋਰੀ ਦੇ ਵਿੱਚ ਪਾ ਕੇ ਇਹ ਸਭ ਕੁਝ ਲਿਖਿਆ ਆ। ਫਿਲਹਾਲ ਇਹ ਤਸਵੀਰ ਤੋਂ ਇਹ ਬਿਆਨ ਕਰਦੀ ਹੈ ਕਿ ਕਿਤੇ ਨਾ ਕਿਤੇ ਹਿੰਦੂ ਸਿੱਖ ਰਾਜਨੀਤੀ ਦੇ ਸ਼ਿਕਾਰ ਬਾਵਾ ਕਹਿੰਦੇ ਕਿ ਅਸੀਂ ਵੀ ਹੋ ਰਹੇ ਹਾਂ। ਸੋ ਫਿਲਹਾਲ ਇਹ ਨਾਲਾਗੜ੍ਹ ਦਾ ਸ਼ੋਅ ਸੀਗਾ ਜਿੱਥੇ ਕਿ ਬਹੁਤ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀਗੀਆਂ, ਪਰ ਐਨ ਮੌਕੇ ਸ਼ੋਅ ਜਿਹੜਾ ਆ ਉਹ ਰੱਦ ਕਰ ਦਿੱਤਾ ਗਿਆ ਔਰ ਇਸ ਨੂੰ ਜਿਹੜਾ ਕਿਹਾ ਕਿ ਇਹ ਨਫ਼ਰਤ ਖਤਮ ਹੋਣ, ਰੱਬ ਰੱਖਾ ਕਦੇ ਫਿਰ ਸਹੀ, ਜਲਦੀ ਆਪਾਂ ਸਭ ਵਿੱਚ ਸ਼ੋਅ ਕਰਾਂਗੇ। ਦਰਅਸਲ ਜਦੋਂ ਕੋਈ ਆਰਟਿਸਟ ਜਿਹੜਾ ਆ ਉਹ ਆਪਣੀ ਟੀਮ ਦੇ ਨਾਲ ਪਹੁੰਚਿਆ ਹੁੰਦਾ ਆ, ਰਿਹਰਸਲ ਹੋਈ ਹੁੰਦੀ ਆ, ਸੈੱਟ ਲੱਗਾ ਹੁੰਦਾ ਆ, ਤਾਂ ਇੱਕ ਆਰਟਿਸਟ ਨੂੰ ਬੜਾ ਦੁੱਖ ਲੱਗਦਾ ਕਿ ਉਹ ਆਪਣੀ ਆਡੀਅੰਸ ਦੇ ਰੂਬਰੂ ਨਹੀਂ ਹੋਇਆ। ਸੋ ਇਹ ਜੇਕਰ ਵਾਕਈ ਰਾਜਨੀਤੀ ਹੈ ਤਾਂ ਇਹ ਬਹੁਤ ਗਲਤ ਹੈ, ਕਿਉਂਕਿ ਆਰਟਿਸਟ ਸਭ ਦੇ ਸਾਂਝੇ ਹੁੰਦੇ ਨੇ, ਇਹਨਾਂ ਨੂੰ ਰਾਜਨੀਤੀ ਦੇ ਜਿਹੜਾ ਆ ਛਿੱਕੇ ਨਹੀਂ ਟੰਗਣਾ ਚਾਹੀਦਾ। ਫਿਲਹਾਲ Ranjit Bawa ਇਸ ਗੱਲੋਂ ਗੁੱਸੇ ਦੇ ਵਿੱਚ ਆਏ ਨੇ ਔਰ ਉਹਨਾਂ ਨੇ ਆਪਣੀ ਸਟੋਰੀ ਪਾ ਕੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।